ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਆਪਾਂ ਬਣਾ ਰਹੇ ਹਾਂ ਚੜਿੱਕ ਮੰਡੀ ਦੀ। ਹਰ ਮਹੀਨੇ ਦੀ ਅਠਾਰਾਂ ਤਰੀਕ ਨੂੰ, ਜਾਣੀ ਕਿ ਮਹੀਨੇ 'ਚ ਦੋਸਤੋ ਚਾਰ ਵਾਰੀ ਮੰਡੀ ਲੱਗਦੀ ਹੈ। ਮੱਝ ਵਿਖਾਉਣੀ ਸੀ ਘੋਨੀ, ਇੱਕ ਆਈ ਸੀ ਮੰਡੀ 'ਚ ਬਹੁਤ ਵੱਡੀ, ਇੱਕ ਆਹ ਨਾਲ ਮੱਝ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੁੱਲ ਵੱਡੇ ਕੱਦ ਕਾਠ ਵਾਲੀ, ਥਣ ਹਵਾਨਾ ਬਹੁਤ ਸਾਫ ਸੁਥਰਾ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਈ।
ਬਾਈ ਨਾਮ ਤਰਸੇਮ ਸਿੰਘ, ਪਿੰਡ ਸੈਣਾ ਭਦੌੜ, ਜ਼ਿਲ੍ਹਾ ਬਰਨਾਲਾ।
ਪਿੰਡ? ਜ਼ਿਲ੍ਹਾ? ਠੀਕ ਆ। ਜ਼ਿਲ੍ਹਾ? ਜ਼ਿਲ੍ਹਾ ਬਰਨਾਲਾ। ਤੇ ਮੱਝ ਘਰ ਦੀ ਆ ਖਰੀਦੀਆਂ?
ਇਹ ਬਈ ਖਰੀਦੀਆਂ ਹੋਈਆਂ।
ਠੀਕ ਆ। ਜਿਹੜੀ ਆਪਣੀ ਆ ਘੋਨੀ ਮੈਂ ਆ, ਕਿੰਨਾ ਦੁੱਧ ਆਉਣੇ ਇਹਦੇ ਹੇਠਾਂ?
ਹਾਂਜੀ, ਹੁਣ ਤਾਂ ਬਾਈ ਥੱਲੇ ਪੰਜ ਕੁ ਲੀਟਰ ਹੋਊਗਾ।
ਪੰਜ ਕੁ ਲੀਟਰ। ਬਣੀ ਬੁਣੀ ਵੀ ਆ ਕਿ ਨਹੀਂ?
ਮਹੀਨੇ ਕੁ ਦੀ ਹੈ ਬਾਈ ਦੱਸ ਦੇ।
ਮਹੀਨੇ ਕੁ ਦੀ। ਤੇ ਬਈ ਜਾਇਜ਼ ਮੁੱਲ ਦੇਣ ਲੈਣ ਵਾਲਾ ਇਹਦਾ?
ਜਾਇਜ਼ ਮੁੱਲ ਬਾਈ ਇਹਦਾ ਪਝੱਤਰ ਹਜ਼ਾਰ ਕਰਦੇ ਸੀਗੇ, ਮਾਨ ਮਾਨ ਤਾਨ ਕਰ ਦਾਂਗੇ।
ਪਝੱਤਰ ਠੀਕ ਆ। ਤੇ ਦੂਜਾ ਸੂਆ ਕਿੰਨਵਾਂ ਸੂਣਾ ਇਹਨੇ ਕਹਾ ਹੁਣ?
ਸੂਆ ਬਾਈ ਚੌਥਾ ਸੂਗੀ।
ਠੀਕ ਆ। ਫੁੱਲ ਵੱਡੇ ਕੱਦ ਕਾਠ ਵਾਲੀ ਆ ਨਾ?
ਹਾਂ ਬਾਈ, ਪੂਰੀ ਡਬਲ ਮੈਂ।
ਕਿ ਸੱਜਰ ਦਾ ਦੱਸਿਆ ਮਾਲਕਾਂ ਨੇ ਕਿੰਨਾ ਕੁ ਦੁੱਧ ਦਿੱਤਾ ਵਾ?
ਚੌਦਾਂ ਲੀਟਰ ਬਾਈ, ਪੰਦਰਾਂ।
ਠੀਕ ਆ। ਤੇ ਫੋਨ ਨੰਬਰ ਬੋਲ ਦੇ ਪ੍ਰਧਾਨ।
ਬਾਈ ਅਠਾਨਵੇਂ ਸੱਤ ਪਚਾਸੀ ਚੁਰਾਸੀ ਇੱਕ ਸੌ ਸੱਤ, ਅਠਾਨਵੇਂ ਸੱਤ ਪਚਾਸੀ ਚੁਰਾਸੀ ਇੱਕ ਸੌ ਸੱਤ।
ਹਾਂ, ਇੱਕ ਵਾਰੀ ਹੋਰ ਬੋਲ ਦੇ। ਠੀਕ ਆ। ਦੋਸਤੋ ਦੇਖ ਸਕਦੇ ਫੁੱਲ ਵੱਡੇ ਕੱਦ ਕਾਠ ਵਾਲੀ ਆ, ਤਿਆਰ ਹੋ ਕੇ ਮੈਂ ਚੰਗੀ ਕੀਮਤ ਦੇ ਵਿੱਚ ਵਿਕਣ ਵਾਲੀ ਆ। ਤੋਰ ਕੇ ਦਿਖਾ ਦੇ। ਹੋ ਗਿਆ,
ਤੋਰ ਦੇ ਮਾੜੀ, ਤੋਰ ਦੇ, ਮੈਂ ਤੋਰ ਦੇ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਦੇਖ ਸਕਦੇ ਆ ਬਾਈ ਦੇ ਮੋਢੇ ਦੇ ਬਰਾਬਰ ਜਾਂਦੀ ਆ। ਦੇਖ ਸਕਦੇ ਆ ਫੁੱਲ ਵੱਡੇ ਕੱਦ ਕਾਠ ਵਾਲੀ ਮੱਝ ਆ। ਜ਼ਰੂਰ ਕਨੈਕਟ ਕਰ ਦਿਓ।
ਆਪਣੇ ਕੋਲ ਵੱਡੀ ਤੋਂ ਵੱਡੀ ਮੈਂਹ ਹੁੰਦੀ ਆ ਬਾਈ।
ਠੀਕ ਆ। ਤੋਕੜ?
ਹਾਂ, ਤੋਕੜ ਗੱਭਣ ਵੀ ਮਿਲ ਜੂ।
ਗੱਬਣ ਵੀ ਮਿਲ ਜੂ।
ਹਾਂ, ਤਾਜੀ ਵੀ ਮਿਲ ਜੂ।
ਠੀਕ ਆ।
ਦੁੱਧ ਵਾਲੇ ਪਸ਼ੂ ਮਿਲ ਜਾਣਗੇ, ਕੱਟੀਆਂ ਕੁੱਟੀਆਂ ਮਿਲ ਜਾਣਗੀਆਂ, ਸਾਰੇ ਕੁਝ ਮਿਲ ਜਾਂਦਾ।
ਠੀਕ ਆ, ਠੀਕ ਆ। ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜ਼ਰੂਰ ਬਾਈ ਨਾਲ ਕਨੈਕਟ ਕਰ ਲਿਓ।
ਪਰਾਂ ਕਰ ਕਰ ਮੱਝ ਮਗਰ ਨੂੰ ਕਰ ਓਏ, ਮਗਰ ਨੂੰ ਕਰ ਮੈਂ।
ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।